ਸਾਹਿਬ ਇਸ ਚੀਜ਼ ਦਾ ਬਿਉਰਾ ਕਰਦੇ ਹੋਏ ਨਜ਼ਰ ਆ ਰਿਹਾ ਹੈ ਕਿ ਨਾਲ ਐਫਪੀ ਦੇ ਸਾਥ ਵਿੱਚ ਜੈਕ ਦੇ ਸਾਥ ਵਿੱਚ ਸਾਥ ਵਿੱਚ ਅਧਿਕਾਰੀ ਨੇ ਕਿਹਾ ਕਿ ਕਾਰਵਾਈ ਕੀਤੀ ਹੈ ਤੇ ਬਹਾਦਰੀ ਦੇ ਨਾਲ ਪੂਰੀ ਕਾਰਵਾਈ ਕੀਤੀ ਹੈ ਤੇ ਟੀਮ ਫੋਰਟ ਦੇ ਕੋਲ ਜਿਹੜੇ ਪਹੁੰਚ ਚੁੱਕੀ ਹੋਈ ਹੈ ਸਾਰੇ ਵੱਡੇ ਅਧਿਕਾਰੀ ਜਿਹੜਾ ਕਿ ਆ ਮੌਕੇ ਤੇ ਪਹੁੰਚ ਰਿਹਾ ਤੇ ਹੁਣ ਮੌਕੇ ਦਾ ਹਾਜਰ ਖਾਵਾਂਗੇ ਕਿ ਕਿਸ ਤਰ੍ਹਾਂ ਇਸ ਤੋਂ ਦੋਸ਼ੀ ਬਹਾਦੀ ਵਾਲਾ ਕੰਮ ਕੀਤਾ ਗਿਆ ਹੈ ਤੇ ਇੱਕ ਉਸ ਅੰਦਰੋਂ ਪਤਾ 一个。 ਇਸ ਵਿੱਚ ਚਾਰ ਲੋਕ ਸੀ ਜਿਨ੍ਹਾਂ ਵਿੱਚ ਦੋ ਨੂੰ ਦਰਸਾਰ ਕਰ ਦਿੱਤਾ ਗਿਆ ਨਿਲਮ ਤੇ ਦੋ ਲੋਕ ਜਿਹੜੇ ਰਹਿ ਚੁੱਕੇ ਹੋਏ ਐ ਤੇ ਹੁਣ ਤੁਸੀਂ ਦੇਖ ਸਕਦੇ ਹੋ ਸਾਡੇ ਆਪਣੇ ਕੁਝ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਹਾਂ ਜੀ ਇਹ ਐਸਐਸ ਤੋਂ ਜਿਹੜਾ ਜੇ ਇਨਕਾਊਂਟਰ ਹੋਇਆ ਹੈ ਕੀ ਮਾਮਲਾ ਹੈ ਤੇ ਕਿੰਨੇ ਵਜੇ ਦੀ ਘਟਨਾ ਹੈ ਤੇ ਕਿਹੜੇ ਮਾਮਲੇ ਵਿੱਚ ਜਿਹੜਾ ਕਿ ਦੋਸ਼ੀ ਸੀਗੇ ਇਹ ਸਾਡਾ ਤਕਰੀਬਨ ਡੇਢ ਘੰਟਾ ਪਹਿਲਾਂ ਹਾਂਜੀ ਡੇਢ ਘੰਟਾ ਪਹਿਲਾਂ ਹੁਣ ਤੋਂ ਸਾਡੀ ਪੁਲਿਸ ਟੀਮ ਨੇ ਇੱਥੇ ਤਿੰਨ ਗੱਡੀਆਂ ਦੀ ਇਨਫੋਰਮੇਸ਼ਨ ਸੀਗੀ ਏ 15 ਜਨਵਰੀ ਨੂੰ ਸਾਡੇ ਸ਼ਾਹਕੋਟ ਪੁਲਿਸ ਸਟੇਸ਼ਨ 'ਚ ਇੱਕ ਪਰਚਾ ਦਰਜ ਹੋਇਆ ਸੀ अटेम्प्ट ਟੂ ਮਰਡਰ ਦਾ ਇੱਕ ਐਨਆਰਆਈ ਦੇ ਉੱਪਰ ਕਾਰ ਦੇ ਉੱਪਰ ਇੱਕ ਕਾਤਲਾਨਾ ਹਮਲਾ ਕੀਤਾ ਗਿਆ ਸੀ ਇਹਨਾਂ ਦੋਸ਼ੀਆਂ ਵੱਲੋਂ ਉਹਦੇ ਗੱਡੀ 'ਚ ਦੋ ਗੋਲੀਆਂ ਜਿਹੜੀਆਂ ਪਿੱਛੋਂ ਲੱਗੀਆਂ ਉਹ ਭੱਜ ਗਿਆ ਮੌਕੇ ਤੋਂ ਇੱਥੇ ਪੈਟਰੋਲ ਪੰਪ ਦੇ ਉੱਪਰ ਇਨਸੀਡੈਂਟ ਹੋਇਆ ਸੀ ਉਦੇ ਵਿੱਚ ਇਹ ਚਾਰ ਬੰਦੇ ਵਾਂਟਡ ਸੀਗੇ ਇੱਕ ਕਾਂਤੀ ਕਾਂਤੀ ਬੰਦਾ ਜਿਹੜਾ ਸੀਗਾ ਕ੍ਰਿਮਿਨਲ ਉੱਤੇ 25 ਪਰਚੇ ਦਰਜ ਹੈ ਉਹ ਐਸਐਚਓ ਸ਼ਾਹਕੋਟ ਨੇ ਆਲਰੇਡੀ ਅਰੈਸਟ ਕਰ ਲਿਆ ਸੀ ਕੇਸ ਟ੍ਰੇਸ ਕਰ ਲਿਆ ਸੀ ਬਟ ਉਹਦੇ ਜਿਹੜੇ ਤਿੰਨ ਮੁਰਜ਼ਮ ਰਹਿੰਦੇ ਸੀ ਉਹਨਾਂ ਦੀ ਪਹਾੜ ਚੇ ਪੁਲਿਸ ਨੂੰ ਤਲਾਸ਼ ਮਿਲੀ ਵੀ ਉਹ ਇੱਥੇ ਮੋਟਰ ਜਿਹੜੀ ਉਹ ਨਜ਼ਰ ਆ ਰਹੀ ਸਾਹਮਣੇ ਉਹ ਇੱਥੇ ਜਿਹੜੇ ਹੈਗੇ ਆ ਸਲਾਹ ਕਰ ਰਹੇ ਉਹਨਾਂ ਕੋ ਤਿੰਨ ਗੱਡੀਆਂ ਹੈਗੀਆਂ i20 크레타 ਐਂਡ ਇੱਕ ਹੋਰ Swift ਜਿਹੜੀ ਹੈਗੀ ਆ ਔਰ ਜਦੋਂ ਪੁਲਿਸ ਇੱਥੇ ਮੌਕੇ ਤੇ ਰੇਡ ਕਰਨ ਪਹੁੰਚੀ ਤੇ ਇਹਨਾਂ ਨੇ ਉਹਨਾਂ ਤੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ ਪੁਲਿਸ ਨੇ ਜਵਾਬੀ ਫਾਇਰ ਕੀਤਾ ਉਹਦੇ ਵਿੱਚ ਇੱਕ ਬੰਦਾ ਇੰਜਰਡ ਹੋ ਗਿਆ ਇਹਨਾਂ ਦਾ ਜਿਹੜਾ ਹੁਣ ਹਸਪੀਟਲ ਲੈ ਕੇ ਗਏ ਹੈਗੇ ਔਰ ਦੋ ਬੰਦੇ ਇੱਕ ਕਾਰ ਤੀਜੀ ਜਿਹੜੀ ਗੱਡੀ ਸੀ ਉਹ ਚੋਂ ਫਰਾਰ ਹੋ ਗਏ ਸਾਨੂੰ ਮੌਕੇ ਤੋਂ ਦੋ ਗੱਡੀਆਂ ਇੱਕ i20 ਔਰ ਇੱਕ ਰੇਟਾ ਕਾਰ ਜਿਹੜੀ ਆ ਉਹ ਅਸੀਂ ਬਰਾਮਦ ਕਰ ਲਈਆਂ ਜਿਹੜਾ ਇੱਕ ਇਹਨਾਂ ਤੋਂ ਪਿਸਟਲ 32 ਬੋਰ ਦਾ ਮਿਲਿਆ ਹੈਗਾ ਉਹ ਬਰਾਮਦ ਕਰ ਲਿਆ ਹੈਗਾ ਔਰ ਜਿਹੜਾ ਇਹ ਬੰਦਾ ਅਰੈਸਟ ਹੋਇਆ ਹੈਗਾ ਇਹਦੀ ਇਲਾਜ ਤੋਂ ਬਾਅਦ ਇਹਦੀ ਪੁੱਛਗਿੱਛ ਚ ਬਾਕੀ ਵੀ ਜਿਹੜੇ ਬੰਦੇ ਹੈਗੇ ਆ ਉਹਨਾਂ ਬਾਰੇ ਪਤਾ ਕੀਤਾ ਜਾਊਗਾ ਔਰ ਮੈਂ ਤੁਹਾਡੇ ਰਹੀ ਇਹ ਮੈਸੇਜ ਦੇਣਾ ਚਾਹਣਾ ਹੈਗਾ ਵੀ ਇਹ ਕ੍ਰਿਮੀਨਲ ਐਲੀਮੈਂਟ ਨੇ ਨਸ਼ਾ ਵੇਚ-ਵੇਚ ਕੇ ਇਹਨਾਂ ਨੇ ਆ ਪੈਸਾ ਜਆ ਕਮਾਇਆ ਹੈਗਾ ਪੁਲਿਸ ਨੇ ਇਹਨਾਂ ਦੀ ਕਾਫੀ ਜਿਹੜੀ ਪ੍ਰਾਪਰਟੀ ਹੈਗੀ ਆ ਉਹ ਕਰੋੜਾਂ ਦੀ ਪ੍ਰਾਪਰਟੀ ਆਲਰੇਡੀ ਜਿਹੜੀ ਆ ਉਹ ਅਟੈਚ ਜਬਤ ਕੀਤੀ ਹੋਈ ਹੈਗੀ ਆ ਔਰ ਜਦੋਂ ਵੀ ਇਹ ਜੇਲ ਤੋਂ ਬਾਹਰ ਆਉਂਦੇ ਆ ਇਹ ਆ ਕੇ ਕੋਈ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰਦੇ ਆ ਬਦਮਾਸ਼ਾਂ ਨੂੰ ਪੁਲਿਸ ਇਸੇ ਤਰੀਕੇ ਦੇ ਨਾਲ ਡੀਲ ਕਰੇਗੀ ਔਰ ਮੇਰਾ ਮੈਸੇਜ ਹੈਗਾ ਬਦਮਾਸ਼ਾਂ ਨੂੰ ਵੀ ਜਾਣ ਤੋਂ ਇਹ ਏਰੀਆ ਛੱਡ ਦੇਣ ਜਾਂ ਜਾਂ ਬਦਮਾਸ਼ੀ ਛੱਡ ਦੇ ਕਿੰਨੇ ਕੋ ਪਰਚੇ ਪੁਰਾਣੇ ਕ੍ਰਾਈਮਲ ਰਿਕਾਰਡ ਹੈ ਤਕਰੀਬਨ ਇਹਨਾਂ ਤੇ ਕਿਸੇ ਤੇ 25 ਪਰਚੇ ਦਰਜ ਹੈ ਕਿਸੇ ਤੇ 17 ਪਰਚੇ ਦਰਜ ਹੈ ਸਾਰਿਆਂ ਤੇ ਜਿਹੜਾ ਇਹਦੇ ਗੋਲੀ ਲੱਗੀ ਇਹ ਤੇ ਸੱਤ ਪਰਚੇ ਦਰਜ ਹੈ ਔਰ ਇਹ ਡਕੈਤੀ ਦੇ ਪਰਚੇ ਆ ਅਟੈਂਪਟ ਟੂ ਮਰਡਰ ਦੇ ਆ ਮੁਲਾਜ਼ਮਾਨਾ ਸਰਕਾਰੀ ਮੁਲਾਜ਼ਮਾਨਾ ਜਿਹੜਾ ਖਿੱਚ ਧੂ ਦੇ ਪਰਚੇ ਹੈਗੇ ਆ ਔਰ ਐਨਡੀਪੀਐਸ ਆਰਮਜ਼ ਐਕਟ ਦੇ ਪਰਚੇ ਸੁਖਪ੍ਰੀਤ ਕਿੰਨੇ ਕੁ ਦਿਨ ਪਹਿਲਾਂ ਜੇਲ੍ਹ ਤੋਂ ਵਾਪਸ ਆਇਆ ਸੀ ਏ ਮੈਨੂੰ ਚੈੱਕ ਕਰਨਾ ਪਿਆਗਾ ਰਿਕਾਰਡ ਕਿੰਨੀ ਦੇਰ ਪਹਿਲਾਂ ਇਹ ਰਿਕਾਰਡ ਚੈੱਕ ਕਰਕੇ ਤੁਹਾਨੂੰ ਦੱਸ ਦਿੰਨੇ ਆ ਬਟ ਇਹ ਸਾਰੇ ਹੀ ਹੈਪਚੁਅਲ ਕ੍ਰਿਮੀਨਲ ਆ